ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੁੱਚੋ ਕਲਾਂ ਗੁੱਡੀ ਸਾੜੀ ਗਈ ਮੀਂਹ ਪੈਣ ਵਾਸਤੇ। ਉੱਥੋਂ ਦੇ ਇੱਕ ਗ੍ਰੰਥੀ ਸਾਹਿਬਾਨ ਨੇ ਅਰਦਾਸ ਕੀਤੀ ਕਿ ਹੇ ਪ੍ਰਮਾਤਮਾ, ਮੀਂਹ ਪਾਉਣ ਵਾਸਤੇ ਗੁੱਡੀ ਸਾੜਨ ਦੀ ਇਜਾਜ਼ਤ ਦਿੱਤੀ ਜਾਵੇ, ਮਿੱਠਾ ਪ੍ਰਸਾਦ ਹਾਜ਼ਰ ਹੈ, ਭੋਗ ਲਾਓ ਤੇ ਮੀਂਹ ਪਵੇ। ਇੱਕ ਬੇਨਤੀ ਕਰਨੀ ਹੈ, ਜਿਹੜੇ ਕਹਿੰਦੇ ਬੇਅਦਬੀ ਹੋ ਗਈ ਤੇ ਹੁਣ ਅਰਦਾਸ ਗੁੱਡੀਆਂ ਫੂਕਣ ਵਾਸਤੇ। ਦੂਜੀ ਗੱਲ, ਗੁਰੂ ਪਾਤਸ਼ਾਹ ਨੇ ਨਾ ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨਾ ਜਾਈ ਲਖਿਆ। ਕੁਦਰਤ ਦੇ ਵਿੱਚ ਉਹਦਾ ਵਸ ਹੈ। ਕੁਦਰਤ ਨਾਲ ਅਸੀਂ ਖਿਲਵਾੜ ਕਰਦੇ ਹਾਂ। ਆਹ ਦਰਖਤ ਕਿਹਨੇ ਕੱਟੇ ਨੇ? ਅਸੀਂ ਕੱਟੇ। ਮੀਂਹ ਪੈਣ ਤੋਂ ਪਹਿਲਾਂ ਅਸੀਂ ਪਿੱਟਦੇ ਹਾਂ ਕਿ ਮੀਂਹ ਪਵੇ, ਗਰਮੀ ਘਟ ਜੇ, ਠੰਡ ਹੋ ਜੇ। ਜਦੋਂ ਪੈਣਾ ਸ਼ੁਰੂ ਹੋ ਜਾਣ 2-4 ਘੰਟੇ, ਫਿਰ ਸ਼ਹਿਰਾਂ ਦੇ ਵਿੱਚ ਸੀਵਰੇਜ ਬੰਦ ਨੇ, ਪਿੰਡਾਂ ਦੇ ਵਿੱਚ ਗਲੀਆਂ ਨਾਲੀਆਂ ਟੋਭਿਆਂ ਦਾ ਬਹੁਤ ਵੱਡਾ ਕਹਿ ਲਈਏ ਇੱਕ ਪ੍ਰੋਬਲਮ ਬਣੀ ਹੋਈ ਹੈ। ਫਿਰ ਅਸੀਂ ਪਿੱਟਦੇ ਹਾਂ, ਪਾਣੀ ਦਾ ਨਿਕਾਸ ਹੈ ਨਹੀਂ ਕਿਤੇ। ਫਿਰ ਕਹਿੰਦੇ ਰੱਬਾ ਮੀਂਹ ਬੰਦ ਕਰ ਦੇ, ਕਦੇ ਮਰ ਚੜੀਏ ਕਦੇ ਜਿਉਂ ਚੜੀਏ। ਇੱਕ ਬੇਨਤੀ ਕਰਾਂ, ਜਦੋਂ ਤੁਸੀਂ ਕੁਦਰਤ ਦੀ ਗੱਲ ਕਰਦੇ ਹੋ, ਅਸੀਂ ਤਾਂ ਇੱਥੇ ਲੜੀਆਂ ਦੀਆਂ ਲੜੀਆਂ ਪਾਠ ਕਰੀ ਜਾਂਦੇ ਹਾਂ, ਮਾਲਾ ਫੇਰੀ ਜਾਂਦੇ ਹਾਂ, ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹਾਂ, ਦਿਨ ਰਾਤ ਨੱਕ ਰਗੜੀ ਜਾਂਦੇ ਹਾਂ। ਫੋਰਨ ਕੰਟਰੀ ਜਾਓ, ਇੰਗਲੈਂਡ, ਕੈਨੇਡਾ, ਅਮਰੀਕਾ, ਆਸਟ੍ਰੇਲੀਆ, ਦੇਖੋ ਗ੍ਰੀਨਰੀ ਉੱਥੋਂ ਦੀ। ਕਾਨੂੰਨ ਹੈ ਅਗਲੇ ਦਾ, ਕੁਦਰਤ ਨਾਲ ਖਿਲਵਾੜ ਨਹੀਂ ਕਰਦੇ। ਜੇ ਕੋਈ ਆਪਣੀ ਮਰਜ਼ੀ ਨਾਲ ਦਰਖਤ ਕੱਟਦੇ ਨਾ, ਉਹਨੂੰ ਟਿਕਟ ਮਿਲਦੀ ਹੈ, ਕਾਨੂੰਨੀ ਕਾਰਵਾਈ ਹੁੰਦੀ ਹੈ ਕਿ ਤੂੰ ਆਪਣੀ ਮਰਜ਼ੀ ਨਾਲ ਦਰਖਤ ਕੱਟਿਆ ਕਿਉਂ। ਅਸੀਂ ਜੰਗਲਾਂ ਦੇ ਜੰਗਲ ਪੱਟ ਦਿੱਤੇ, ਖੇਤਾਂ ਦੇ ਵਿੱਚੋਂ ਦਰਖਤ, ਜਿੱਥੇ ਕੋਈ ਪ੍ਰੋਬਲਮ ਨਹੀਂ ਸੀ, ਦਰਖਤ ਸੜਕ ਦੇ ਕੰਢੇ ਖੜ੍ਹੇ ਸੀ, ਉੱਥੋਂ ਵੀ ਅਸੀਂ ਦਰਖਤ ਪੱਟਦੇ। ਆਸਾ ਦੀ ਵਾਰ ਦੀ ਪਹਿਲੇ ਸ਼ਲੋਕ ਦੀ ਇੱਕ ਪੌੜੀ ਆਉਂਦੀ ਹੈ। ਗੁਰੂ ਪਾਤਸ਼ਾਹ ਕਹਿੰਦੇ, ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀਐ ਕਰ ਆਸਨ ਡਿਠੋ ਚਾਉ। ਜਿਹੜੇ ਕਹਿੰਦੇ ਅਸੀਂ ਰੱਬ ਨੂੰ ਮੰਨਦੇ ਹਾਂ, ਉਹ ਪਰਮਾਤਮਾ ਨੇ ਆਪਣੇ ਆਪ ਨੂੰ ਸਾਜਿਆ ਤੇ ਆਪਣੇ ਆਪ ਹੀ ਉਹਨੇ ਆਪਣਾ ਨਾਮ ਨਾ ਬਣਾਇਆ। ਦੋਈ ਕੁਦਰਤ ਸਾਜੀ ਹੈ ਤੇ ਉਹਨੇ ਆਹ ਕੁਦਰਤ ਬਣਾਈ, ਜਿਹੜੀ ਕਾਇਨਾਤ ਅਸੀਂ ਅੱਖਾਂ ਦੇ ਨਾਲ ਨਿਹਾਰ ਰਹੇ ਹਾਂ, ਦੇਖ ਰਹੇ ਹਾਂ, ਤੇ ਇਹ ਕੁਦਰਤ ਦੇ ਵਿੱਚ ਉਹਦਾ ਵੱਸ ਹੈ ਤੇ ਅਸੀਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ। ਕਰ ਆਸਨ ਡਿਠੋ ਚਾਉ, ਚਾਉ ਦੇ ਨਾਲ ਆਪਣਾ ਆਸਣ ਇਹ ਕੁਦਰਤ ਦੇ ਵਿੱਚ ਉਹ ਪਰਮਾਤਮਾ ਨੇ ਲਾਇਆ ਹੋਇਆ। ਤੇ ਜਿਹੜੇ ਦਰਖਤ ਵੱਢੇ ਨੇ, ਕੀ ਫਿਰ ਉਹਨਾਂ ਵਿੱਚ ਪਰਮਾਤਮਾ ਦਾ ਵੱਸ ਹੈ ਜਾਂ ਨਹੀਂ? ਚਲੋ ਜੇ ਮੰਨਦੇ ਹੋ, ਮੈਂ ਬਾਣੀ ਦੇ ਇਹ ਪੌੜੀ ਦੇ ਅਰਥ ਕਰ ਰਿਹਾ ਹਾਂ।
ਹੁਣ ਜਿਹੜੇ ਬੰਦੇ ਮੀਂਹ ਪਵਾਉਣ ਦੀ ਗੱਲ ਕਰਦੇ ਨੇ, ਕੀ ਉਹ ਮੰਨਣਗੇ ਕਿ ਅਸੀਂ ਕੁਦਰਤ ਦੇ ਨਾਲ ਖਿਲਵਾੜ ਕੀਤਾ? ਗੁੱਡੀਆਂ ਫੂਕਣ ਦੇ ਨਾਲ ਮੀਂਹ ਨਹੀਂ ਪੈਣਾ, ਮਤ ਭੁਲੇਖੇ ਵਿੱਚ ਰਹੋ। ਦੂਜੀ ਗੱਲ, ਗ੍ਰੰਥੀ ਨੇ ਅਰਦਾਸ ਕਰਤੀ ਕਿ ਦਾਤਾ ਜੀ ਮੀਂਹ ਪਵੇ, ਗੁੱਡੀ ਸਾੜਨ ਦੀ ਇਜਾਜ਼ਤ ਦਿਓ। ਕਿ ਜਿਹੜੇ ਬੰਦੇ ਡੀਂਗਾਂ ਮਾਰਦੇ ਨੇ, ਬੇਅਦਬੀ ਹੋ ਗਈ ਜੀ, ਰਹਿਤ ਮਰਿਆਦਾ ਦੀ ਉਲੰਘਣਾ ਕਰਤੀ ਜੀ, ਜਿਹੜੇ ਪਿੱਛੇ ਜੇ ਰੰਗ ਸਰਮਈ ਹੋਵੇ ਜੀ, ਬਸੰਤੀ ਹੋਵੇ ਜੀ, ਰਾਗੀ ਸਿੰਘ ਇੱਦਾਂ ਕੀਰਤਨ ਨਾ ਕਰਨ ਜੀ। ਤੇ ਹੁਣ ਜਿਹੜੇ ਗ੍ਰੰਥੀ ਨੇ ਗੁੱਡੀ ਫੂਕਣ ਦੀ ਅਰਦਾਸ ਕੀਤੀ ਹੈ, ਬੁਲਾਉਂਗੇ? ਉਹਦਾ ਵੀ ਕੋਈ ਕਸੂਰ ਨਹੀਂ। ਜਿਹੜੇ ਗੁਰਦੁਆਰੇ ਦੇ ਘੜੰਮ ਚੌਧਰੀ ਪ੍ਰਬੰਧਕ ਨੇ, ਕਸੂਰ ਉਹਨਾਂ ਦਾ ਹੈ। ਉਹਨੂੰ ਅਕਲ ਹੈ ਨਹੀਂ ਵੀ ਅਸੀਂ ਗੁੱਡੀ ਫੂਕਣ ਦੀ ਇਜਾਜ਼ਤ ਲੈਣ ਵਾਸਤੇ ਗ੍ਰੰਥੀ ਤੋਂ ਅਰਦਾਸ ਕਰਵਾ ਰਹੇ ਹੋ। ਜਾਂ ਸ਼ਰਾਬੀ ਕਬਾਬੀ ਹੋਣਗੇ। ਜੇ ਕਿਤੇ ਸੱਦ ਲਿਆ ਅਕਾਲ ਤਖਤ ਤੇ, ਫਿਰ ਕਹਿਣਾ ਕਿ ਜੀ ਗ੍ਰੰਥੀ ਤੋਂ ਪੁੱਛੋ। ਗ੍ਰੰਥੀ ਤੋਂ ਕਿਉਂ ਪੁੱਛੋ ਬਈ? ਤੁਸੀਂ ਪ੍ਰਬੰਧਕ ਹੋ, ਤੁਸੀਂ ਗਾਈਡ ਕਰਦੇ ਹੋਵੋਗੇ, ਤੁਸੀਂ ਸਿੱਖ ਰਹਿਤ ਮਰਿਆਦਾ ਪੜ੍ਹੀ ਹੋਊਗੀ, ਜਾਂ ਫਿਰ ਗ੍ਰੰਥੀ ਗੁੱਡੀਆਂ ਫੂਕਣ ਵਾਸਤੇ ਰੱਖੇ ਨੇ, ਫਿਰ ਤਾਂ ਲੋੜ ਹੀ ਨਹੀਂ। ਫਿਰ ਤਾਂ ਜਦੋਂ ਲੋੜ ਹੁੰਦੀ ਹੈ ਗ੍ਰੰਥੀ ਨੂੰ ਕਿਹਾ ਕਰੋ, ਚਾਰ ਬੀਬੀਆਂ ਇਕੱਠੀਆਂ ਕਰ ਲਓ, ਲੀਰਾਂ ਦੀ ਬਣਾਓ ਗੁੱਡੀ ਤੇ ਕਾਨੇ ਦੀ ਅਰਥੀ ਬਣਾ ਕੇ ਪਿੱਛੇ ਬੀਬੀਆਂ ਨੂੰ ਤੋਰੋ। ਮਰ ਗਈ ਨੀ, ਬੋ ਨੀ, ਬਾਹ ਨੀ, ਜਿਵੇਂ ਪਿੱਟਦੀਆਂ ਹੁੰਦੀਆਂ ਬੀਬੀਆਂ। ਗੁੱਡੀ ਫੂਕਤੀ ਤੇ ਚਲੋ ਬਾਅਦ ਦੇ ਵਿੱਚ ਸਰਬਤ ਬਣਾਇਆ ਹੁਣ ਜਾਂ 2-4 ਕਿਲੋ ਬਰਫੀ ਲਿਆਤੀ ਹੋਣੀ, ਖਾ ਲਈ ਤੇ ਮੀਂਹ ਪੈ ਗਿਆ। ਇਹ ਤਾਂ ਕੰਮ ਹੀ ਬੜਾ ਸੌਖਾ ਹੈ। ਅਸੀਂ ਕੁਦਰਤ ਦੇ ਨਾਲ ਖਿਲਵਾੜ ਕੀਤਾ, ਜਿਹੜਾ ਸਾਡਾ ਫਰਜ਼ ਸੀ ਅਸੀਂ ਉਹ ਨਿਭਾਇਆ ਨਹੀਂ। ਮੈਂ ਇੱਕ ਬੇਨਤੀ ਕਰਨੀ ਹੈ ਪੰਜਾਬ ਦੇ ਲੋਕਾਂ ਨੂੰ, ਮੈਂ ਵੀ ਪੰਜਾਬ ਦਾ ਵਸਿੰਦਾ। ਜਦੋਂ ਅਸੀਂ ਕੁਦਰਤ ਦੀ ਗੱਲ ਕਰਦੇ ਹਾਂ ਨਾ, ਉਦੋਂ ਕੇਵਲ ਕੁਦਰਤ ਕਹਿਣਾ ਹੀ ਵੱਡੀ ਗੱਲ ਨਹੀਂ, ਅਸੀਂ ਕੁਦਰਤ ਦੇ ਨਿਯਮਾਂ ਦੀ ਪਾਲਣਾ ਕਰਨੀ ਹੈ। ਅਸੀਂ ਦਰਖਤ ਲਾਉਣੇ ਆ। ਬਹੁਤ ਘਰ ਐਸੇ ਨੇ ਪੰਜਾਬ ਦੇ ਵਿੱਚ ਜਿਹੜੀਆਂ ਕੋਠੀਆਂ ਰੜੇ ਮੈਦਾਨ ਦੇ ਵਿੱਚ ਨੇ, ਉਹਦੇ ਕੋਈ ਲਾਗੇ ਛਾਗੇ ਕੋਈ ਬਾਹਰ ਦਰਵਾਜ਼ੇ ਕਿਤੇ ਵੀ ਦਰਖਤ ਦਿਖਦਾ ਨਹੀਂ, ਅੰਦਰ ਏਸੀ ਲੱਗੇ ਹੋਏ ਆ। ਲਾਓ ਜਿੱਥੇ ਲੋੜ ਹੈ ਏਸੀ ਵੀ ਲਾਓ, ਪਰ ਅਰਦਾਸਾਂ ਕਰਨ ਦੇ ਨਾਲ ਮੀਂਹ ਨਹੀਂ ਪੈਣਾ। ਮਾਰੀ ਜਾਓ ਮੱਥਾ। ਆ ਵਿੱਚ ਡੇਰੇ ਨੇ, ਇੱਥੇ ਸੁਹਾਗਾ ਖੜ੍ਹਾ ਕਰਕੇ ਉੱਪਰ ਇੱਕ ਲੱਤ 'ਤੇ ਖੜ੍ਹ ਕੇ ਅਰਦਾਸ ਕਰ ਲਈ ਜੀ ਫਲਾਣੇ ਬਾਬੇ ਦੇ ਜਾਣਾ ਜੀ ਮੀਂਹ ਪੈਣ ਵਾਸਤੇ। ਕਿਸੇ ਬਾਬੇ ਨੇ ਮੀਂਹ ਨਹੀਂ ਪਵਾਉਣਾ।
ਮੀਂਹ ਕੁਦਰਤ ਦੇ ਵੈਦਰ ਦੇ ਮੁਤਾਬਕ ਪੈਣਾ ਹੈ। ਜਿੱਥੇ ਦਰਖਤ ਬਹੁਤੇ ਨੇ, ਗ੍ਰੀਨਰੀ ਬਹੁਤ ਜ਼ਿਆਦਾ ਲਾਈ ਹੋਈ ਹੈ, ਉੱਥੇ ਆਟੋਮੈਟਿਕਲੀ ਆ ਜਿਹੜੇ ਪੰਜ ਤੱਤਾਂ ਦੀ ਅਸੀਂ ਗੱਲ ਕਰਦੇ ਹਾਂ ਨਾ, ਸਰੀਰ ਨੂੰ ਕਹਿੰਦੇ ਪੰਜ ਤੱਤਾਂ ਦਾ ਪੁਤਲਾ, ਉਹਦੇ ਨਾਲ ਧਰਤੀ ਵੀ ਹੈ, ਆਕਾਸ਼ ਵੀ ਹੈ, ਹਵਾ ਵੀ ਹੈ, ਪਾਣੀ ਵੀ ਹੈ, ਅੱਗ ਵੀ ਹੈ। ਇਹ ਸੁਮੇਲ ਹੈ ਬਹੁਤ ਵੱਡਾ। ਇੱਕ ਤੱਤ ਵੀ ਵਿਖਰ ਜਾਂਦਾ ਨਾ ਤਾਂ ਮਨੁੱਖ ਦੀ ਮੌਤ ਹੈ। ਆਕਸੀਜਨ ਬੰਦ ਹੋ ਗਈ ਤਾਂ ਵੀ ਮੌਤ ਹੈ, ਪਾਣੀ ਨਾ ਮਿਲੇ ਤਾਂ ਵੀ ਮੌਤ ਹੈ, ਅੱਗ ਨਾ ਮਿਲੇ ਤਾਂ ਵੀ ਮੌਤ ਹੈ, ਧਰਤੀ ਦੇ ਨਾਲੋਂ ਅਟੈਚਮੈਂਟ ਟੁੱਟ ਗਈ ਤਾਂ ਵੀ ਮੌਤ ਹੈ। ਇਹ ਕੁਦਰਤ ਦੇ ਨਿਯਮ ਨੇ, ਪਰ ਅਸੀਂ ਮੰਨਣਾ ਨਹੀਂ। ਜਦੋਂ ਕੋਈ ਅਕਲ ਦੀ ਗੱਲ ਕਰਦਾ ਹੁੰਦਾ, ਅਸੀਂ ਉਦੋਂ ਅਕਲ ਨੂੰ ਕਹਿੰਦੇ ਤੂੰ ਪੱਠੇ ਚਰਨ ਜਾ। ਬਸ ਸ਼ਬਦਾਂ ਦੀ ਹੇਰ ਫੇਰ ਹੈ, ਮੰਨੀਏ ਅਸੀਂ। ਭੁੱਚੋ ਕਲਾਂ ਇਹ ਗੁੱਡੀ ਸਾੜੀ ਗਈ, ਕਈਆਂ ਨੇ ਵੀਡੀਓ ਪਾਈਆਂ, ਮੈਂ ਸੁਣੀਆਂ, ਪਰ ਯਾਰ ਅਸੀਂ ਪਖੰਡ ਕਿਉਂ ਕਰਨ ਲੱਗੇ? ਹਰ ਥਾਂ ਤੇ ਅਸੀਂ ਅਰਦਾਸ ਕਿਉਂ ਕਰਦੇ ਹਾਂ? ਘਰ ਦੇ ਵਿੱਚ ਮੱਝ ਨਹੀਂ ਮਿਲਦੀ, ਚਲੋ ਜੀ ਗ੍ਰੰਥੀ ਕੋਲੇ ਕਰੋ ਪਾਣੀ। ਉਹ ਬਾਬੇ ਨੇ ਚਾਰ ਰੋਟੀਆਂ ਖਾਣੀਆਂ ਹੁੰਦੀਆਂ ਵਿਚਾਰੇ ਨੇ, ਸੁਬਾਹ ਸ਼ਾਮ ਡਾਲੀ ਲੈ ਕੇ ਆਉਣੀ ਹੁੰਦੀ ਹੈ, ਉਹ ਪਾਣੀ ਦੀ ਗੜਵੀ ਵਿੱਚ ਪਤਾ ਨਹੀਂ ਗਾਲਾਂ ਕੱਢੀ, ਫੂਕਾਂ ਮਾਰੀ ਜਾਂਦਾ, ਲਓ ਲੈ ਜਾਓ ਜੀ। ਮਨ ਟੇਕਿਆ ਮੱਝ ਮਿਲ ਪਈ। ਬਾਬੇ ਨੂੰ ਪਤਾ ਹੈ ਜੇ ਮਿਲੂਗੀ ਤਾਂ ਗਲਾਸ ਦੁੱਧ ਤਾਂ ਮੈਨੂੰ ਫੇਰ ਹੀ ਪਾਉਣਾ, ਨਹੀਂ ਪਾਉਣਾ ਨਹੀਂ। ਬਾਬਾ ਵੀ ਵਿਚਾਰਾ ਉਹੋ ਜਿਹਾ ਕਰ ਦਿੰਦਾ। ਇਹ ਪਖੰਡ ਹੈ ਸਾਰਾ। ਜਿੰਨਾ ਚਿਰ ਪਖੰਡਵਾਦ ਤੋਂ ਦੂਰ ਨਹੀਂ ਹੁੰਦੇ ਨਾ, ਓਨਾ ਚਿਰ ਸਾਨੂੰ ਸ਼ਾਂਤੀ ਮਿਲ ਨਹੀਂ ਸਕਦੀ। ਮਤ ਭੁਲੇਖੇ ਵਿੱਚ ਰਹੋ। ਮੈਂ ਪੰਜਾਬ ਦੇ ਕਈ ਪਿੰਡਾਂ ਵਿੱਚ ਗ੍ਰੰਥੀ ਦੀਆਂ ਡਿਊਟੀਆਂ ਕੀਤੀਆਂ ਨੇ। ਬੜਾ ਕੁਝ ਬਾਬਾ ਜੀ ਇੱਦਾਂ ਕਰ ਦਿਓ, ਬਾਬਾ ਜੀ, ਮੈਂ ਕਿਹਾ ਜੀ ਕੰਮ ਕਰੋ ਆਪਣਾ, ਕੁਛ ਨਹੀਂ ਕਰਨਾ। ਮੈਂ ਅੱਜ ਵੀ ਕਹਿਣਾ, ਜੇ ਕੋਈ ਬੰਦਾ ਮੈਨੂੰ ਫੋਨ ਕਰੇ ਨਾ ਕਿ ਗਿਆਨੀ ਜੀ 15 ਮਿੰਟ ਮੈਨੂੰ ਪਾਵਨ ਬਾਣੀ ਦੇ 2-4 ਪਾਵਨ ਅੰਕ ਸੁਣਾ ਦਿਓ, ਮੈਂ ਸੁਣਾ ਸਕਦਾ, ਫੋਨ ਤੇ ਵੀ ਸੁਣਾ ਦੂੰ, ਕੋਈ ਵੱਡੀ ਗੱਲ ਨਹੀਂ। ਪਰ ਪਖੰਡ ਨਾ ਕੀਤਾ ਤੇ ਨਾ ਕਿਸੇ ਨੂੰ ਕਰਨ ਵਾਸਤੇ ਕਿਹਾ, ਇਹ ਸੱਚਾਈ ਹੈ। ਮੈਂ ਤਾਂ ਅੱਜ ਤੱਕ ਗੁਰਦੁਆਰਾ ਸਾਹਿਬ ਦੇ ਵਿੱਚ ਕਿਸੇ ਮੁੰਡੇ ਦੀ ਜਾਂ ਕੁੜੀ ਦੀ ਅਰਦਾਸ ਨਹੀਂ ਕੀਤੀ ਕਿ ਸਾਨੂੰ ਮੁੰਡਾ ਚਾਹੀਦਾ, ਸਾਨੂੰ ਕੁੜੀ ਚਾਹੀਦੀ, ਕਦੇ ਨਹੀਂ ਕੀਤੀ। ਇਹ ਪਖੰਡਵਾਦ ਤੋਂ ਦੂਰ ਹੋ ਜਾਈਏ ਤਾਂ ਗੱਲ ਬਣਨੀ ਹੈ। ਜਿਹੜੀ ਕੁਦਰਤ ਦੀ ਗੱਲ ਗੁਰੂ ਨਾਨਕ ਪਾਤਸ਼ਾਹ ਕਰਦੇ ਨੇ ਨਾ, ਉਹ ਕੁਦਰਤ ਦੇ ਨਾਲ ਖਿਲਵਾੜ ਨਾ ਕਰੀਏ, ਉਸ ਕੁਦਰਤ ਦੇ ਨਿਯਮਾਂ ਦੀ ਉਲੰਘਣਾ ਨਾ ਕਰੀਏ। ਜਿਹੜੇ ਕੁਦਰਤ ਦੀ ਉਲੰਘਣਾ ਕਰਦੇ ਨੇ ਨਾ ਨਿਯਮਾਂ ਦੀ, ਟਿਕਟ ਮਿਲਦੀ ਹੈ। ਤੁਸੀਂ ਬੱਤੀ ਤੋਂ ਗੱਡੀ ਨੂੰ ਕ੍ਰਾਸ ਕਰਕੇ ਦੇਖੋ, ਉਹਦੇ ਮਾਰਨਗੇ ਹੌਰਨ, ਆ ਜਾ ਇੱਧਰ ਨੂੰ, ਚਲਾਨ ਭੁਗਤਣਾ ਪੈਣਾ। ਇਹ ਸੱਚਾਈ ਹੈ।
ਹਰੇਕ ਥਾਂ ਤੇ ਨਿਜ਼ਮ ਨਿਭਦਾ ਜੇ ਕੋਈ ਨਿਭਾਉਣਾ ਚਾਹੇ। ਤੇ ਗੁੱਡੀਆਂ ਫੂਕਣ ਨਾਲ ਮੀਂਹ ਨਹੀਂ ਪੈਣਾ। ਆ ਪਿੱਛੇ ਜੇ ਇਹੋ ਜਿਹੀਆਂ ਮਸ਼ਕਰੀਆਂ ਕੀਤੀਆਂ, ਪਹਿਲਾਂ ਵੀਡੀਓ ਪਾਤੀ ਰੱਬਾ ਮੀਂਹ ਪਾ ਦੇ, ਤੇ ਦੂਜੇ ਬਾਅਦ ਵੀਡੀਓ ਦਿਖਾਤੀ ਤੇ ਉਹਨੇ ਲਾਤਾ ਘੰਟਾ, ਫਿਰ ਝੋਨਾ ਵੀ ਡੁੱਬ ਗਿਆ, ਕਣਕ ਵੀ ਡੁੱਬ ਗਈ। ਫਿਰ ਕਹਿਣ ਹੁਣ ਹਟਾ ਦੇ, ਜੇ ਹਟਾ ਵੀ ਦੇਊਗਾ 10 ਦਿਨ ਪਾਣੀ ਫੇਰ ਨਹੀਂ ਸੁੱਕਣਾ, ਕਿਉਂਕਿ ਪਾਣੀ ਦਾ ਲੰਘਾਤਾ ਪੁਲਾਂ ਉੱਪਰ ਦੀ ਅਗਲੇ ਨੇ। ਇੰਨਾ ਮਜ਼ਾਕ ਨਾ ਕਰਿਆ ਕਰੋ, ਸੀਰੀਅਸ ਰਹੋ ਜੇ ਬਾਬੇ ਨਾਨਕ ਨੂੰ ਮੰਨਦੇ ਹੋ। ਬਾਬੇ ਨਾਨਕ ਨੇ ਕਿਹਦੇ ਨਾਲ ਮਜ਼ਾਕ ਕੀਤਾ ਹੈ? ਬਾਬਾ ਨਾਨਕ ਕਿੱਥੇ ਹੱਸਿਆ, ਕਿਹੜੇ ਵਿਆਹ ਵਿੱਚ ਨੱਚਿਆ ਬਾਬਾ ਨਾਨਕ, ਦੱਸਿਓ ਮੈਨੂੰ। ਇਹ ਤਾਂ ਨੱਚਣ ਕੁੱਦਣ ਮਨ ਕਾ ਚਾਓ, ਕੋਈ ਸਿੰਗਰ ਕੰਜਰ ਗਾਉਂਦਾ ਹੋਵੇ ਉੱਥੇ ਇਹ ਤੁਕ ਵਰਤਦੀ, ਉੱਥੇ ਮਨ ਦੀ ਖੁਸ਼ੀ ਦੀ ਗੱਲ ਹੈ, ਮਨ ਦੇ ਖੇੜੇ ਦੀ ਗੱਲ ਹੈ। ਬਾਬੇ ਨਾਨਕ ਨੂੰ ਕੇਵਲ ਇਹ ਨਾ ਕਹੋ ਕਿ ਸਾਡਾ ਗੁਰੂ ਸੀ। ਬਾਬੇ ਨਾਨਕ ਨੇ ਕਿਹਾ ਕੀ ਹੈ, ਉਹਦੇ ਵੱਲ ਧਿਆਨ ਦੇਣਾ। ਸੱਥ ਵਿੱਚ ਖੜ੍ਹ ਕੇ ਕਹੀ ਚਲੋ ਮੇਰਾ ਬਾਪੂ, ਮੇਰਾ ਬਾਪੂ, ਬਾਪੂ ਕਹਿੰਦਾ ਕੰਜਰਾ ਮੇਰੀ ਗੱਲ ਤਾਂ ਸੁਣ ਲਿਆ ਕਰ। ਇਹ ਸ਼ਬਦ ਮੈਂ ਤਾਂ ਵਰਤ ਰਿਹਾ, ਅੱਜ ਅਸੀਂ ਇਹ ਕਰ ਰਹੇ ਹਾਂ। ਇਹ ਬੇਨਤੀ ਪ੍ਰਵਾਨ ਕਰਿਓ, ਕੁਦਰਤ ਦੇ ਨਾਲ ਖਿਲਵਾੜ ਨਾ ਕਰੀਏ ਤੇ ਮੀਂਹ ਆਟੋਮੈਟਿਕਲੀ ਪੈਣਾ ਸ਼ੁਰੂ ਹੋ ਜਾਊ। ਇਹ ਕੋਈ ਪਾਵਰ, ਕੋਈ ਤਾਕਤ ਨਹੀਂ, ਬਸ ਨਿਜ਼ਮ ਨੇ ਪਾਲੀਏ ਅਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।